ਦੇਖਦੀ ਆ ਕਿਸੇ ਪਾਸੇ ਪੱਠੇ ਲੈ ਕੇ ਜਾਨੀ ਆ ਕਿਸੇ ਦੇ ਘਰੋਂ। ਘਰੋਂ ਕਿਉਂ ਬੂ, ਮੇਰਾ ਦਿਮਾਗ ਚ ਫੇਲ ਹੋਇਆ ਪਿਆ ਖੇਤੋਂ। ਤੇ ਕੋਈ ਪੱਠਿਆਂ ਵਾਲਾ ਮਿਲ ਜੇ ਨਾ, ਨਾਲੇ ਪੱਠੇ ਵੱਢ ਕੇ ਲੈ ਜਾ ਕਰਾਂ ਤੇ ਨਾਲੇ ਅਗਲੇ ਦਾ ਕੰਮ ਸਰੀ ਜਾਵੇ ਮੇਰਾ, ਨਾਲੇ ਮੇਰਾ ਕੰਮ ਸਰੀ ਜਾਵੇ। ਚੱਲ ਦੇਖਦੀ ਆ, ਕੋਈ ਆਉਂਦਾ ਤਾਂ ਨਹੀਂ। ਹਾਏ ਹਾਏ, ਥੱਕੀ ਪਈ ਆ। ਓਹੋ, ਇੱਕ ਤਾਂ ਇੰਨੀ ਗਰਮੀ ਆ ਉੱਤੋਂ, ਇੱਕ ਤਾਂ ਸਾਹੋਂ ਸਾਹ ਹੋਏ ਪਿਆ। ਹਾਏ, ਦਾਤੀ ਦੁੱਤੀ ਹੋਊਗੀ ਇੱਥੇ। ਚੱਲ ਇੱਥੋਂ ਵੱਢ ਲੈਨੀ ਆ। ਵੱਢ ਲੈਨੀ, ਕਿਤੇ ਕੋਈ ਆ ਹੀ ਨਾ ਜਾਵੇ। ਆਹੀ ਵੱਢ ਚ ਬਹਿ ਜਾਨੀ ਆ।
ਉਹ ਕਿਹੜੀ ਐ ਤੂੰ?
ਹਾਂ ਬਾਪੂ ਜੀ, ਪੈਰੀਂ ਪੈਨੀ ਆ।
ਤੂੰ ਰੋਜ਼ ਹੀ ਲੈ ਜਾਨੀ ਐ।
ਕੀ ਕਰਾਂ ਫਿਰ, ਸਰਦਾ ਨਹੀਂ।
ਸਰਦਾ ਨਹੀਂ, ਫਿਰ ਸਾਡੇ ਵੱਢਣੇ ਤੂੰ?
ਲੈ ਹੋਰ ਕਿਹਦੇ ਵੱਢਾਂ, ਤੁਸੀਂ ਤਾਂ ਚੱਲ ਫੇਰ ਵੀ ਜਾਣਦੇ ਹੋ ਮੈਨੂੰ।
ਉਹ ਜਾਣਦੇ ਦਾ ਵਾਲੀ ਗੱਲ ਨਹੀਂ।
ਹਾਂ।
ਕਦੇ ਵੇਲੇ ਕੁਵੇਲੇ ਹੁੰਦਾ।
ਵੇਲੇ ਕੁਵੇਲੇ ਹੁਣ ਆਥਣ ਦਾ ਹੋਇਆ ਪਿਆ।
ਕੀ ਐ ਤੇਰੇ ਕੋਲ, ਬੱਕਰੀ ਐ?
ਬੱਕਰੀ ਗਾ, ਦੋ ਮੱਝਾਂ ਗੀਆਂ, ਇੱਕ ਝੋਟਾ ਗਾ, ਮੱਝਾਂ ਲਵਾਉਣ ਨੂੰ ਰੱਖਿਆ ਹੋਇਆ ਘਰੇ।
ਤੇ ਫਿਰ ਤੂੰ ਆਪਦਾ ਕੋਈ ਕਨਾਲ ਲੈ ਕੇ ਬੀਜ ਲਿਆ ਕਰ ਗਾ।
ਕਨਾਲ ਕਿੱਥੋਂ ਲੈ, ਮੈਂ ਬੰਦਾ ਸਿਰ ਤੇ ਹੀ ਨਹੀਂ।
ਕੱਲੀ ਐ?
ਕੱਲੀ ਹੋਈ ਆ, ਕੋਈ ਜਵਾਕ ਨਹੀਂ, ਕੋਈ ਜੱਲਾ ਨਹੀਂ, ਕੱਲੀ ਰਹਿਨੀ ਆ।
ਉਹ ਰਹਿਨੀ ਤੇ ਕਿੱਥੇ ਚ ਰਹਿਨੀ ਤੂੰ?
ਮੈਂ ਉਹ ਕੀ ਕਹਿੰਦੇ ਹੁੰਦੇ ਆ, ਉਹਨਾਂ ਦੀ ਪੂਰੀ ਕੀ ਖੂਹੀ ਕੋਲੇ ਕਿਰਾਏ ਤੇ ਬੈਠੀ ਆ।
ਕਿਰਾਏ ਤੇ?
ਹੋਰ।
ਊਂ ਫਿਰ ਤੇਰਾ ਪਿੰਡ ਪੁੰਡ ਕੋਈ, ਸ਼ਹਿਰ ਕੋਈ?
ਹੈ ਤਾਂ ਮੈਂ ਇੱਥੋਂ ਦੀ ਆਂਗੀ।
ਕਿੱਥੋਂ?
ਚੜਸੋਂ ਮੌੜਾਂ ਦੀ।
ਚੜਸੋਂ ਮੌੜਾਂ ਦੀ ਐ?
ਹਾਂ।
ਅੱਛਾ।
ਹੋਰ।
ਤੇ ਫਿਰ ਇੰਨੀਆਂ ਮਹੀਆਂ ਤੂੰ ਕਰਨੀਆਂ ਕੀ ਨਾ ਜਦੋਂ ਤੇਰੇ
ਕਰਨੀਆਂ ਪਰ ਡੰਗਾ ਸਰੀ ਜਾਂਦਾ, ਦੁੱਧ ਪਾ ਕੇ ਮੈਂ ਉਹੀ ਕਰੀ ਜਾਂਦਾ ਘਰ ਬਾਰ ਦਾ ਖਰਚਾ, ਹੁਣ ਬੰਦਾ ਤਾਂ ਸਿਰ ਤੇ ਨਹੀਂ।
ਉਹ ਬੰਦਾ ਤਾਂ ਨਹੀਂ, ਫਿਰ ਤੂੰ ਮੇਰੀ ਗੱਲ ਸੁਣ, ਤੂੰ ਕਿੱਲਾ ਠੇਕੇ ਤੇ ਲਿਆ ਕਰ।
ਹੁਣ ਦੇਖੂੰਗੀ ਫਿਰ ਲਊਂਗੀ, ਹੋਰ ਤਾਂ ਕੀ ਕਰੂੰਗੀ।
ਹੈਂ?
ਹੁਣ ਤੈਨੂੰ ਪਤਾ ਹੀ ਆ, ਜੇ ਗਲਤ ਕੰਮ ਕਰਦੀਆਂ ਫਿਰ ਤੀਵੀਆਂ ਸੌ ਸੌ ਗੱਲਾਂ ਕਰਦੀਆਂ।
ਉਹ ਕਰਦੀਆਂ ਤੇਰੀਆਂ, ਤੂੰ ਰੋਜ਼ ਨਾ ਉਹ ਕਰਿਆ ਕਰ, ਕੱਲ ਵੀ ਤੂੰ ਲੈ ਗਈ।
ਕੱਲ ਮੈਂ ਨਹੀਂ ਆਈ।
ਹੋਰ ਕੌਣ ਸੀ?
ਮੈਨੂੰ ਨਹੀਂ ਪਤਾ, ਮੈਂ ਤਾਂ ਕੱਲ ਤਾਂ ਮੈਂ ਆਈ ਨਹੀਂ, ਕੱਲ ਤਾਂ ਮੈਂ ਪਿੰਡ ਗਈ ਹੋਈ ਸੀ।
ਆਪਦੇ?
ਅੱਜ ਆਈ ਹਾਂ।
ਫਿਰ ਅੱਜ ਤੂੰ ਪੁੱਛਿਆ ਕਿਹਨੂੰ ਸੀ ਵੀ ਮੈਂ ਬਾਹਰ ਰਹਿਣਾ?
ਮੈਂ ਕਿਹਾ ਚੱਲ ਜਾਣਦੇ ਆ, ਵੱਢ ਲੈਣੀ ਆ।
ਮੈਂ ਤੈਨੂੰ ਇਹ ਕਹਿਣਾ, ਮੇਰੀ ਗੱਲ ਸੁਣ ਲੈ।
ਬਹਿ ਜਾ ਨੇ, ਬਹਿ ਹਾਂ।
ਸਮਝ ਗਈ ਨਾ? ਬੈਠਾ ਤਾਂ ਮੈਂ ਸੋਚਿਆ, ਆਏ।
ਗੋਡੇ ਦੁਖਦੇ ਆ?
ਹੋਰ ਆ।
ਅੱਛਾ।
ਮੈਂ ਤੈਨੂੰ ਹੱਥ ਦਾ ਕੋਈ ਡਰ ਨਹੀਂ?
ਹਾਂ, ਹਾਂ। ਨਾ, ਨਾ, ਹੱਥ ਨਹੀਂ ਲਾਉਣਾ।
ਤੇਰੇ?
ਨਾ।
ਕੀ ਹੋ ਜੂ?
ਨਾ, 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 ਨਾ।
ਮੈਂ ਤਾਂ ਤੈਨੂੰ ਐਂ ਕਹਿਣਾ, ਮੇਰੀ ਗੱਲ ਸੁਣ।
ਹਾਂ। ਹਾਂ।
ਵੀ ਆਹ ਸੀ ਆਪਣੀ ਮੋਟਰ।
ਅੱਛਾ।
ਇੱਥੇ ਤਾਂ ਤੂੰ ਮੱਝਾਂ ਰੱਖ ਲਵਣੀਆਂ। ਦੇਖ ਮੇਰੀ ਗੱਲ ਸੁਣ, ਮੈਂ ਤੈਨੂੰ ਦੱਸਦਾ।
ਹਾਂ, ਹਾਂ, ਹਾਂ।
ਇੱਥੇ ਮੌਜ ਕਰੇਂਗੀ, ਨਾਲੇ ਤੇ ਦੇਖ ਮੈਂ ਵੀ ਛੜਾਂਗਾ।
ਹਾਂ।
ਨਜ਼ਾਰੇ ਲਵੇਂਗੀ ਇੱਥੇ।
ਲੈ ਇੱਥੇ ਜੇ ਮੱਝਾਂ ਰੱਖ ਲਈਆਂ, ਤੁਹਾਡੇ ਘਰ ਦੇ ਕੀ ਬੋਲਣਗੇ ਵੀ ਸਾਡਾ ਬੁੜਾ ਤੀਵੀਂ ਰੱਖੀ ਬੈਠਾ ਕੋਠੇ 'ਚ।
ਉਹ ਸਾਡਾ ਬੁੜਾ ਕੀ, ਮੈਂ ਤਾਂ ਛੜਾ ਹੈ।
ਜਵਾਕ ਜੱਲਾ ਕੋਈ?
ਜਵਾਕ ਜੱਲਾ ਜੇ ਕਈ ਆਇਆ ਇਹਨੇ ਮੈਨੂੰ, ਮੈਂ ਅਗਲੇ ਨੂੰ ਜਵਾਬ ਹੀ ਦੇ ਦੇਣਾ ਵੀ ਮੈਂ ਤਾਂ ਕਰਾਉਂਦੀ ਹੀ ਨਹੀਂ।
ਕਿਉਂ?
ਉਹ ਨਹੀਂ ਕੋਈ ਪਸੰਦ ਆਉਂਦੀ।
ਪਸੰਦ ਆਉਣ ਨੂੰ ਤੂੰ ਕੀ ਸਿਓ ਦਾ ਫੁੱਟ ਆ?
ਅੱਗੇ ਸਿਓ ਦਾ ਫੁੱਟਾਂ ਦਾ।
ਹਾਂ।
ਇਹ ਅੱਜ ਤੂੰ ਪਸੰਦ ਆ ਗਈ।
ਮੇਰੇ ਮਿਰਚ ਕੀ ਖੰਡ ਪਾਈ ਨੇ ਪੁੱਤੇ।
ਮੈਂ ਤੈਨੂੰ ਦੱਸਦਾ, ਤੂੰ ਲੋਟ ਨਹੀਂ ਇੱਥੇ। ਜੇ ਮੰਗਾ ਰੱਖ ਲਿਆ ਕਰੇ, ਨਾਲੇ ਤੇਰਾ ਕਿਰਾਇਆ ਬਚੂ।
ਦੇਖ ਲੂੰਗੀ ਫਿਰ।
ਕਿਹਨੂੰ ਦੇਖੇਂਗੀ ਤੂੰ? ਕੀ ਪੁੱਛ ਨਹੀਂ, ਫਿਰ ਤੂੰ ਕਿਹੜਾ ਤੂੰ ਕਿਸੇ ਨੂੰ ਪੁੱਛਣਾਗਾ?
ਸੋਚ ਕੇ ਦੱਸੂ ਫਿਰ। ਸੋਚ ਕੇ ਦੱਸੂੰਗੀ ਵੀ ਮੇਰਾ ਫਿੱਟ ਪੈਂਦਾ ਕਿ ਨਾ ਉੱਥੇ।
ਉਹ ਬਾਗਲ ਮਾਰਿਆ ਹੋਇਆ ਚੰਗਾ। ਮੇਰੀ ਗੱਲ ਸੁਣ।
ਹਾਂ।
ਚੰਗਾ ਬਾਗਲ ਮਾਰਿਆ, ਮੂਹਰੇ ਗੇਟ ਲਵਾ ਦੂੰਗਾ।
ਅੱਛਾ।
ਇੱਥੇ ਹੀ ਮੈਂ ਰਹਿ ਪਿਆ ਕਰੂੰਗਾ, ਨਾਲੇ ਮੇਰੀਆਂ ਦੋ ਰੋਟੀਆਂ ਪਕਾ ਲਈਆਂ, ਨਾਲੇ ਆਪ ਖਾ ਲਈਆਂ ਤੂੰ।
ਚੱਲ ਇਹ ਵੀ ਗੱਲ ਹੈਗੀ ਆ।
ਹੈਂ?
ਚੱਲ ਫੇਰ ਵੀ ਪਿਓਆਂ ਵਰਗਾ।
ਪਿਓਆਂ ਵਰਗਾ ਨਾ ਕਹਿ।
ਹੋਰ?
ਕਦੇ ਕਦੇ।
ਅੱਛਾ, ਵੀ ਦੂਸਰਾ ਕਹਿਣ ਵੀ ਹਸਬੈਂਡ ਹੈ।
ਹਾਂ, ਹੁਣ ਤੂੰ ਆਪ ਹੀ ਪੜ੍ਹੀ ਤੇ ਲਿਖੀ ਹੈਗੀ ਹੈ ਨਾ।
ਚੱਲ ਕੋਈ ਨਾ ਫਿਰ।
ਹੈਂ?
ਨਾਲ ਤੇਰਾ ਸਰੀ ਜਾਊ, ਨਾਲ ਮੇਰੀ ਖਾਲੀ ਚ ਜਿਹੜੀ ਉਹ ਲੱਗੀ ਉੱਲੀ ਲਹਿ ਜੂਗੀ।
ਹਾਂ, ਨਾਲੇ
ਰੇਕ ਮਾਰ ਮਾਰ ਨਾਲ ਬਹੁਤ ਕਈ ਸਾਲ ਹੋ ਗਏ।
ਨਾਲੇ ਕਾਂਟੇ ਕਰਵਾ ਦੂੰ ਤੈਨੂੰ।
ਚਬੂਲੀ ਵਾਲੇ ਕਰਾਊਂਗੀ ਤੇ।
ਕਹੀ ਜੀ ਕਰਵਾ ਲਈ।
ਕਰਾਣੀ ਹਾਰ।
ਰਾਣੀ ਹਾਰ ਵੀ ਕਰਾ ਦਿਆਂਗੇ। ਤੂੰ ਮੰਗਿਆ ਮੰਗਿਆ ਵੇਚ ਕੇ ਮੈਂ ਤਾਂ ਕਹਿੰਦਾ ਇੱਕ ਮੈਂਸ ਰੱਖ ਲੈਨੇ ਆ।
ਨਾ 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 ਨਾ, ਫਿਰ ਦੋ ਮੱਝਾਂ, ਤੂੰ ਪਸ਼ੂਆਂ ਦਾ ਕੰਮ ਕਰੀ ਜਾਈਂ, ਮੈਂ ਘਰ ਦਾ ਕਰੀ ਜਾਊਂਗੀ।
ਤੂੰ ਐਂ ਕਰ, ਮੈਂ ਤੈਨੂੰ ਦੱਸਦਾ।
ਹਾਂ।
ਮੈਂ ਤਾਂ ਕਹਿਣਾ ਐਂ ਕਰ।
ਹਾਂ।
ਇੱਧਰ ਹੀ ਆ ਚੱਲੀਏ।
ਕਿਉਂ?
ਉਰੇ ਤਾਂ ਆ ਗੱਲ ਤਾਂ ਹੁਣ ਮੇਰੀ। ਉਰੇ ਆ ਜਾ। ਮੈਂ ਤਾਂ ਓਏ ਹੈ ਤਾਂ ਮੈਂ ਆਪਾਂ ਮੋਟਰ ਦੇ ਨਾਲ ਚੱਲੀਏ ਆਪਣੀ ਤੇ।
ਇੱਥੇ ਕਿੱਥੇ ਲੋਟ ਆਊਗਾ? ਚੱਲ ਵੜਦੇ ਆ।
ਆਹ ਸੀ ਮੋਟਰ ਆਪਣੀ, ਆਹ ਦੇਖ।
ਚੱਲ।
ਆ ਚੱਲ ਗਏ।
ਇੱਧਰ ਹੀ ਆ ਜਾ, ਇੱਧਰ।
ਹੈਂ? ਹਾਂ, ਚੱਲ ਗਏ।
ਹੋਰ ਇੱਧਰ ਹੋ ਜਾ।
ਚਲ। ਇਹਦਾ ਕੁਛ ਨਹੀਂ ਹੁੰਦਾ। ਆਹ ਦੇਖ, ਸਾਰੀਆਂ ਭੈਣ ਦਾ ਦਾਰੂ ਪੀ ਪੀ ਟਾਈਮ ਕੱਢੀ ਜਾ, ਆਵੇ ਬੋਤਲਾਂ ਪਈਆਂ।
ਸ਼ਰਮ ਤਾਂ ਨਹੀਂ ਆਉਂਦੀ ਫਿਰ?
ਕਿਉਂ, ਸ਼ਰਮ ਮੈਨੂੰ ਕਾਹਦੀ ਹੈਗੀ? ਛੜੇ ਬੰਦੇ ਨੂੰ ਕਾਹਦੀਆਂ ਸ਼ਰਮ ਆਉਂਦੀਆਂ? ਆਪੇ ਬੈਠ ਤਾਂ ਸਹੀ।
ਹਾਏ।
ਬਹਿ ਜਾ। ਮੈਂ ਕਹਿੰਦਾ ਪਈ ਨਾ ਜਾਵੇਂ ਤੂੰ।
ਨਾ ਨਾ, ਮੈਂ ਤਾਂ ਕੋਡੀ ਹੋ ਜਾਊਂਗੀ।
ਹੈਂ? ਦੇਖ ਲੈ ਫਿਰ, ਹੈਂ?
ਹਾਏ ਰੱਬਾ। ਨਾਲਾ ਤਾਂ ਖੋਲ ਲੈਂਦੇ, ਊਈਂ ਗਡਾਉਣ ਨੂੰ ਫਿਰਦਾ, ਸਲਵਾਰ ਥੋੜੀ ਪੱਟਣੀ ਆ।
ਲਿਆ ਫਿਰ।
ਕੀ?
ਨਾਲਾ।
ਖੋਲ ਲਿਆ।
ਖੋਲ ਲਿਆ।
ਥੁੱਕ ਲਾ ਲਾ।
ਲਿਆ। ਇੱਧਰ ਹੀ ਹੋ, ਇੱਧਰ।
ਬਸ ਮੈਂ ਤਾਂ ਹੀ ਬਹਿ ਜਾਊਂਗੀ।
ਚੰਗਾ।
ਥੱਕੀ ਪਈ ਆਂ। ਆਏ ਹਾਏ।
ਹੋਰ ਫਿਰ?
ਹਾਏ, ਨਜ਼ਾਰਾ ਆ ਗਿਆ। ਮੈਂ ਤਾਂ ਬਾਹਲੇ ਚਿਰ ਦੇ, ਬਾਹਲੀ ਔਖੀ ਸੀ।
ਦਾ ਖੰਮ ਬੁੜਾ ਜਿਹਾ ਕਹਿੰਦਾ ਇੱਥੇ ਤਾਂ ਗਾਈਆਂ ਆਉਂਦੀਆਂ, ਬਰਸੀਨ ਉਹ ਖਾ ਜਾਂਦੀਆਂ। ਭੈਣ ਦਾ ਖੰਮ ਇੱਥੇ ਜੰਗਲ ਚ ਮੰਗਲ ਕਰੀ ਬੈਠਾਗਾ। ਚੌਰੇ ਨੂੰ ਸ਼ਰਮ ਨਹੀਂ ਆਉਂਦੀ, ਐਂ ਮੈਨੂੰ ਸਾਕ ਨਹੀਂ ਹੁੰਦਾ। ਉੱਤੋਂ ਫੜੂ ਭੈਣ ਚੋਦੇ, ਇਹੋ ਜਿਹਾ ਕੱਖ ਲੈਣ ਆਈ ਹੈ ਜਿਹੜੀ। ਦੇਖ ਚੌਰਾ ਕਿਵੇਂ ਭੈਣ ਦਾ ਖੰਮ ਮੜਿਆ ਪਿਆ, ਦੇਖ। ਜਮੀ ਸੰਗ ਨਹੀਂ ਆਉਂਦੀ ਅੱਜ ਇਹਨਾਂ ਨੂੰ, ਉੱਤੋਂ ਫੜੂ ਮੈਂ, ਦੇਖ। ਇੱਧਰ ਦੀ ਚੱਲ। ਭੈਣ ਦਾ ਖੰਮ ਨੂੰਹਾਂ ਧੀਆਂ ਵਾਲਾ ਤੂੰ ਹੋ ਰਿਹਾ ਹੈਗਾ। ਕੰਮ ਇਹੋ ਜਿਹਾ ਕਰਦੇ ਸੋਹਣਾ। ਭੈਣ ਦਾ ਆਹ ਰੁੱਗ ਵੱਢਿਆ ਪਿਆ ਉਹ। ਇੰਨਾ ਕੁ ਰਹਿ ਗਿਆ ਕਿਆਰਾ। ਭੈਣ ਦੀ ਹੁੰਦੀ ਘਰੇ ਮੈਸਾਂ ਹਰੇ ਵੱਲੋਂ ਮਰੀ ਜਾਂਦੀਆਂ ਹੈਗੀਆਂ। ਉਹ ਦੇਖ, ਉਹਨਾਂ ਨੂੰ ਉੱਤੋਂ ਦੀ ਜਾ ਕੇ ਫੜਦਾ ਤੂੰ। ਉਹ ਦੇਖ ਪਏ ਆ ਭੈਣ ਦੇ ਖੰਮ।
ਉੱਤੋਂ ਦੀ ਜਾਊਂ ਮੈਂ, ਤੂੰ ਦੇਖ।
ਬੰਨ ਲੈ, ਛੇਤੀ ਬੰਨ, ਉਹ ਕੋਈ ਆ ਨਾ ਜਾਵੇ।
ਆ ਸੰਗ ਤਾਂ ਨਹੀਂ ਉਹਦਾ ਤੈਨੂੰ ਬੁੜਾ?
ਕੀ ਹੋ ਗਿਆ ਓਏ?
ਛੁੜਛੜਾ ਹੋ ਗਿਆ।
ਹਾਂ।
ਭੈਣ ਦਾ ਖਾਵਾ, ਸਾਰੀ ਵਢਾਤੀ ਇਹਨਾਂ ਨੂੰ ਬੁੜੀਆਂ ਨੂੰ ਬਰਸੀਨ ਵਾਲੀ।
ਓਏ ਅੱਜ ਆਈ ਐ ਤਾਂ ਰੋਜ਼ ਕਿੱਥੇ ਵੱਢਦੀ ਐ ਵਿਚਾਰੀ ਇਹ?
ਕੀ ਪਤਾ ਕਿੰਨੇ ਕੁ ਦਿਨਾਂ ਦੀ ਆਉਂਦੀ ਐ ਇਹ।
ਓਏ ਅੱਜ ਹੀ ਲੈ ਕੇ ਗਈ ਐ।
ਕਿਹਦੀ ਨੂੰਹ ਆ ਭਾਈ ਤੂੰ?
ਮੈਂ ਤਾਂ ਕਿਸੇ ਦੇ, ਮੈਂ ਤਾਂ ਬਾਹਰੋਂ ਰਹਿਨੀ ਆ ਜੀ ਆ ਕੇ।
ਭਾਈ ਮਾੜਾ ਤੁਸੀਂ ਤਾਂ ਸੰਗ ਸ਼ਰਮ ਮੰਨ ਲਓ, ਚਿੱਟੀ ਦਾੜ੍ਹੀ ਇਹਦੀ।
ਇਹ ਤਾਂ ਕਹਿੰਦਾ ਮੇਰਾ ਵਿਆਹ ਨਹੀਂ ਹੋਇਆ, ਮੈਂ ਤਾਂ ਛੜਾ।
ਮਕਲਾਵਾ ਨਹੀਂ ਵਿਆਹ ਹੋਇਆ, ਮੈਂ ਤਾਂ ਮੁੰਡਾ ਹੈਗਾ।
ਬੂ ਮੈਂ ਮਰ ਜਾਂ, ਝੂਠ ਮਾਰਦਾ ਸੀ ਤੂੰ ਮੈਨੂੰ।
ਵਿਆਹ ਤਾਂ ਮੈਂ
ਜੇ ਮੇਰੀ ਗੱਲ ਸੁਣ, ਜੇ ਮੈਂ ਤੈਨੂੰ ਕਹਿੰਦਾ ਮੈਂ ਵਿਆਹਿਆ ਮੇਰਾ, ਫਿਰ ਤੂੰ ਨੇੜੇ ਕਦੋਂ ਲੱਗਣੀ ਸੀ?
ਉਹ ਤਾਂ ਇਹਦੇ ਕਾਰਨ ਮੈਂ ਕਰਕੇ ਤਾਂਹੀਓ ਮੇਰਾ ਵਿਆਹ ਨਹੀਂ ਹੁੰਦਾ।
ਜਾਨੀ ਆ ਮੈਂ ਤਾਂ।
ਓਏ ਦੇਖ।
ਉਰੇ ਆ, ਮੇਰੀ ਗੱਲ ਸੁਣ।
ਹਾਂ।
ਘਰੇ ਬੁੜੀਆਂ ਨੂੰ ਕਹਿੰਦਾ ਮੈਂ, ਬੁੜੀਆਂ ਨੂੰ ਕਹਿੰਦਾ ਮੈਂ ਖੇਤ ਗੇੜਾ ਮਾਰ ਕੇ ਨਾ, ਇਹੋ ਜਿਹੇ ਗੇੜੇ।
ਖੇਤ ਗੇੜਾ ਮੈਂ ਹੁਣ ਮੇਰੇ ਨਾਲ ਤਾਂ ਵੱਢੀ ਜਾਂਦੀ ਸੀ, ਮੈਂ ਕੀ ਕਰਾਂ?
ਆ ਮਕਲਾਵਾ ਵੱਢੀ ਜਾਂਦੀ ਸੀ।
ਮਕਲਾਵਾ, ਮਕਲਾਵਾ ਕਰਦਾ।
ਭੈਣ ਦਾ ਖਾਮਾ, ਮੈਨੂੰ ਵਢਾਉਣਾ ਪੈ ਜੂ ਉਹਨੂੰ। ਕਹਾੜੇ ਨਾਲ ਵੱਢੂ ਤੇਰਾ ਜਾ।
ਮੈਂ ਤੇਰੇ ਜਬਾੜੇ ਤੇ।
ਭੈਣ ਦੇ ਖਸਮ ਦਾ ਪਤਾ ਨਹੀਂ ਕਿਹੋ ਜਿਹਾ ਜੁਗਾੜ ਲੱਗਿਆ, ਭੈਣ ਦੇ ਜਵਾਨੀ ਵਾਲਾ ਤਿਰੰਗਾ ਭਾਲਦਾ।
ਆ ਜਵਾਨੀ ਵਾਲਾ ਤਿਰੰਗਾ ਭਾਲਦਾ ਨਾਲੇ ਹੋਰ।
ਕੋਠੇ 'ਚ ਬੈਗਰਾਂ ਦੇ 10 ਪੱਤੇ ਮਿਲੇ ਆ ਮੈਨੂੰ। ਅੱਜ ਤੈਨੂੰ ਦਿਖਾ ਕੇ ਲਿਆਵਾਂ।
ਉਹ ਬਹਿ ਜਾ, ਪਿਓ ਦੀ ਤਾਂ ਸ਼ਰਮ ਮੰਨ ਲੈ।
ਪਿਓ ਦੀ ਛੁਣਛਣੀ ਸ਼ਰਮ ਆਹ ਕੀ ਕਰੀ ਜਾਂਦਾ ਸੀ?
ਕੀ ਇਹਦਾ ਵਿਚਾਰੀ ਉਹ ਤਾਂ ਦਾਤੀ ਭਾਲਦੀ ਸੀ।
ਦਾਤੀ ਭੈਣ ਦਾ ਖੰਮ।
ਦਾਤੀ ਭਾਲਦੀ ਆ।
ਦਾਤੀ ਉੱਥੇ ਵੱਢ ਚ ਹੂੰ।
ਤਾਂ ਆ ਦਾਰੂ ਕੌਣ ਆਵੇ, ਬੋਤਲਾਂ ਤੇਰੀਆਂ ਨੇ ਇਹ?
ਉਹ ਮੈਂ ਤਾਂ ਦਾਰੂ ਪੀਣਾ, ਤੇਰੇ ਵਾਂਗੂ ਐਂ ਤਾਂ ਨਹੀਂ ਗਲਤ ਕੰਮ ਕਰਦਾ।
ਮੈਂ।